ਲੱਖਾ ਸਿਧਾਣਾ ਹਮੇਸ਼ਾ ਹੀ ਵਧੀਆ ਮੁੱਦੇ ਵੀ ਚੱਕਦਾ ਆ, ਪਰ ਇਸ ਵਾਰ ਲੱਗਦਾ ਕਿ ਕੁਝ ਕੰਮ ਗਲਤ ਜਿਹਾ ਜਿੱਦਾਂ ਹੋ ਗਿਆ ਹੁੰਦਾ। ਚਲੋ ਵਧੀਆ ਆ।
ਹਾਂਜੀ, ਸਤਿ ਸ੍ਰੀ ਅਕਾਲ।
ਜੀ ਸਾਰਿਆਂ ਨੂੰ ਜੀ, ਹੋਰ ਠੀਕ ਠਾਕ ਹੋ? ਚੜ੍ਹਦੀ ਕਲਾ। ਤੇ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਾ, ਥੋੜੀ ਚੱਜ ਨਾਲ ਬਣਾਉਂਦੇ, ਗੱਲਬਾਤ ਕਰਦੇ। ਮੈਂ ਕਿਹਾ ਚਲੋ ਫਿਰ ਵੀ ਮੋਟੀ ਮੋਟੀ ਗੱਲ ਕਰਦੇ ਆਂ। ਵੈਸੇ ਕਹਿੰਦੇ ਪੰਜਾਬ ਦਾ ਤੇ ਹੁਣ ਰੱਬ ਹੀ ਰਾਖਾ, ਤੇ ਗੱਲ ਵੀ ਸਹੀ ਹੈ ਜਿਹੜੇ ਹਾਲਾਤ ਪੰਜਾਬ ਦੇ ਚੱਲਣ ਡਏ ਆ। ਵੀਡੀਓ ਦੇਖਦੇ ਸੀਗੇ, ਇੱਕ ਪਾਸੇ ਤਾਂ ਰੌਲਾ ਚੱਲ ਪਿਆ ਉਹ ਰੇਲਵੇ ਸਟੇਸ਼ਨ ਤੇ ਮੁੰਡਾ ਜਿਹੜਾ ਇੱਕ ਉਹ ਹਿੰਦੀ ਬੋਲਦਾ ਸੀ, ਉਹ ਰੌਲਾ ਪਾਤਾ। ਦੂਜੇ ਪਾਸੇ ਚੱਲਦਾ ਲੱਖੇ ਸਿਧਾਣੇ ਨੇ ਕਬੱਡੀ ਵਾਲਿਆਂ ਨੂੰ ਛੇੜ ਲਿਆ, ਉਹ ਮੁੱਦਾ ਚੱਲ ਪਿਆ। ਤੇ ਇੱਕ ਪਾਸੇ ਇੱਕ ਸਿੰਘ ਬੈਠਾ ਆ ਜੀ, ਜਿਹੜੇ ਟਾਵਰ ਤੇ ਬੈਠੇ ਆ ਸਿੰਘ ਸਾਹਿਬ, ਜਿਹੜੇ ਬੇਅਦਬੀ ਨੂੰ ਲੈ ਕੇ ਉਹ ਮੁੱਦਾ ਚੱਲ ਰਿਹਾ ਆ ਤੇ ਉੱਥੇ ਕੋਈ ਪਹੁੰਚਦਾ ਨਹੀਂ। ਤੇ ਇੱਕ ਪਾਸੇ ਪੱਤਰਕਾਰਾਂ ਨਾਲ ਹੋ ਗਿਆ ਕੰਮ। ਤੇ ਉਹੀ ਗੱਲ ਹੈ ਵੀ ਕਿ ਪੰਜਾਬ ਦਾ ਰੱਬ ਹੀ ਰਾਖਾ ਆ, ਵੀ ਚੱਲ ਕੀ ਰਿਹਾ ਆ ਪੰਜਾਬ ਦੇ ਵਿੱਚ। ਐਦਾਂ ਦੀ ਸਿਆਸਤ ਹੋ ਗਈ ਆ, ਦੇਖਦੇ ਆ ਵੀ ਕਦੀ ਕੁਛ ਕਿਤੇ ਕੁਛ ਕਿਤੇ ਧਰਨੇ ਮੁਜ਼ਾਹਰੇ, ਜਾਂ ਕਿਤੇ ਨਾ ਕਿਤੇ ਕਿਸੇ ਦਾ ਕਤਲ ਹੋ ਜਾਂਦਾ ਆ, ਕੁਛ ਨਾ ਕੁਛ ਹੋ ਹੀ ਜਾਂਦਾ ਲਗਾਤਾਰ। ਵੀ ਕੀ ਹਾਲਾਤ ਬਣ ਗਏ ਪੰਜਾਬ ਦੇ, ਰੱਬ ਹੀ ਰਾਖਾ ਹੈ। ਵੈਸੇ ਹੁੰਦਾ ਇਹ ਨਹੀਂ ਹੈਗਾ ਵੀ ਹੁਣ ਹੋਣਾ ਸਟਾਰਟ ਹੋਇਆ, ਇਹ ਕੰਮ ਪਹਿਲੋਂ ਤੇ ਚੱਲਦਾ ਆ ਰਿਹਾ ਆ, ਪਰ ਹੁਣ ਸੋਸ਼ਲ ਮੀਡੀਆ ਜਾਂ ਕਹਿ ਲਓ ਵੀ ਇਹ ਚੀਜ਼ਾਂ ਹਾਈਲਾਈਟ ਜ਼ਿਆਦਾ ਹੁੰਦੀਆਂ ਆ, ਕਿਉਂਕਿ ਇੱਕ ਰਿਪੋਰਟਰ ਵਲੋਗਰ ਜਿਹੜੇ ਆ ਸਾਰੇ ਹਰ ਕੋਈ ਇਹ ਨਿਊਜ਼ਾਂ ਨੂੰ ਫੈਲਾਉਂਦਾ ਆ, ਨਿਊਜ਼ ਅੱਗੇ ਦੀ ਅੱਗੇ ਜਾਂਦੀ ਆ। ਪਹਿਲਾਂ ਇਹ ਚੀਜ਼ਾਂ ਦੱਬੀਆਂ ਰਹਿ ਜਾਂਦੀਆਂ ਸੀਗੀਆਂ, ਕਿਉਂਕਿ ਇੱਕ ਮੇਨ ਮੇਨ ਚੈਨਲ ਹੁੰਦੇ ਸੀ, ਰਿਪੋਰਟਰ ਹੁੰਦੇ ਸੀਗੇ, ਤੇ ਉਹ ਵੀ ਕਿਸੇ ਨਾ ਕਿਸੇ ਇਸ਼ਾਰੇ ਤੇ ਚੱਲਣੇ, ਤਾਂ ਉਹ ਕੰਮ ਦੱਬਿਆ ਰਹਿ ਜਾਣਾ। ਹੁਣ ਹਰ ਇੱਕ ਗੱਲ ਹਰ ਇੱਕ ਤੱਕ ਪਹੁੰਚਦੀ ਆ ਤੇ ਉਹ ਮਿੰਟੋ ਮਿੰਟ ਹੀ ਫੈਲ ਜਾਂਦੀ ਹੈ, ਕਿਉਂਕਿ ਹਰ ਕਿਸੇ ਦੇ ਹੱਥ 'ਚ ਫੋਨ ਆ ਤੇ ਹਰ ਕੋਈ ਵੀਡੀਓ ਬਣਾਉਂਦਾ ਆ, ਹਰ ਕੋਈ ਨੂੰ ਪਤਾ ਵੀ ਸਾਨੂੰ ਇਹ ਤੋਂ ਪੈਸੇ ਆਉਣੇ ਆ। ਤੇ ਉਹ ਚੱਕਰ ਦੇ ਵਿੱਚ ਮੈਂ ਕਹਿੰਦਾ ਇਹ ਗੱਲਾਂ ਜ਼ਿਆਦਾ ਫੈਲਦੀਆਂ ਆ ਤੇ ਇਦਾਂ ਲੱਗਦਾ ਆ ਵੀ ਬਹੁਤ ਜ਼ਿਆਦਾ ਮਾਹੌਲ ਖਰਾਬ ਹੋ ਚੁੱਕਾ ਆ। ਤੇ ਬਾਕੀ ਜਿਹੜੇ ਉੱਥੇ ਲੋਕ ਰਹਿ ਰਹੇ ਉਹਨਾਂ ਨੂੰ ਜ਼ਿਆਦਾ ਪਤਾ ਹੁੰਦਾ, ਅਸੀਂ ਬਾਹਰ ਬੈਠਿਆਂ ਨੇ ਤੇ ਇਹੀ ਦੇਖਣਾ ਹੁੰਦਾ ਨਾ ਸੋਸ਼ਲ ਮੀਡੀਆ ਤੇ ਕੀ ਚੱਲਦਾ ਆ। ਸੋਸ਼ਲ ਮੀਡੀਆ ਹੁਣ ਹਰ ਇੱਕ ਦਾ ਹੈ ਹੀ ਕੰਮ ਹੀ ਇਹ ਰਹਿ ਗਿਆ ਵੀ ਸੋਸ਼ਲ ਮੀਡੀਆ ਬਸ। ਤੇ ਜਦੋਂ ਦੇਖਦੇ ਇਦਾਂ ਦੀ ਨਿਊਜ਼ਾਂ, ਇਦਾਂ ਲੱਗਦਾ ਪਤਾ ਨਹੀਂ ਕੀ ਉੱਥੇ ਹੋ ਗਿਆ ਆ। ਤੇ ਫਿਰ ਜਦੋਂ ਲਿਖਿਆ ਹੁੰਦਾ ਕਿ Punjab Da Rabb Rakha, ਪੰਜਾਬ 'ਚ ਆਹ ਹੋ ਗਿਆ, ਪੰਜਾਬ 'ਚ ਉਹ ਹੋ ਗਿਆ, ਬਾਕੀ ਉੱਥੇ ਰਹਿਣ ਵਾਲੇ ਬਿਹਤਰ ਦੱਸ ਸਕਦੇ ਆ ਵੀ ਕੀ ਗੱਲਬਾਤ ਹੈਗੀ ਆ। ਤੇ ਬਾਕੀ ਰਲ ਮਿਲ ਕੇ ਪਿਆਰ ਨਾਲ ਸਾਰਿਆਂ ਨੂੰ ਰਹਿਣਾ ਚਾਹੀਦਾ ਆ, ਬਹਿ ਕੇ ਗੱਲਾਂ ਬਾਤਾਂ ਕਰ ਲੈਣੀਆਂ ਚਾਹੀਦੀਆਂ ਆ। ਜਿੱਦਾਂ ਮੇਨ ਆਪਾਂ ਗੱਲ ਕਰ ਲਈਏ ਵੀ ਲੱਖੇ ਸਿਧਾਣੇ ਦਾ ਜਿਹੜਾ ਕਬੱਡੀ ਵਾਲਿਆਂ ਨਾਲ ਹੋਇਆ, ਵੈਸੇ ਮੈਂ ਉਹ ਚੀਜ਼ ਬਾਰੇ ਸੋਚਦਾ ਸੀਗਾ ਵੀ ਜਿੱਦਾਂ ਉਹਨਾਂ ਨੇ ਕਿਹਾ ਵੀ ਕਬੱਡੀ ਦੇ ਵਿੱਚ ਨਸ਼ੇ ਵਾਲੀ ਗੱਲ ਚਲੋ ਠੀਕ ਹੋ ਸਕਦੀ ਆ, ਪਰ ਏਡੇ ਏਡੇ ਵੱਡੇ ਪਲੇਅਰਾਂ ਦਾ ਨਾਮ ਲੈ ਦੇਣਾ ਵੀ ਇਹਨਾਂ ਨੇ ਆਹ ਕੀਤਾ ਉਹ ਕੀਤਾ ਬਿਨਾਂ ਕਿਸੇ ਪ੍ਰੂਫ ਤੋਂ, ਉਹ ਚੀਜ਼ਾਂ ਗਲਤ ਹੋ ਜਾਂਦੀਆਂ, ਕਿਉਂਕਿ ਬਹੁਤ ਇੱਕ ਦੂਜੇ ਨੂੰ ਲੋਕ ਪਿਆਰ ਕਰਦੇ ਆ, ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੁੰਦੀਆਂ। ਤੇ ਲੱਖਾ ਸਿਧਾਣਾ ਹਮੇਸ਼ਾ ਹੀ ਵਧੀਆ ਮੁੱਦੇ ਵੀ ਚੱਕਦਾ ਆ, ਪਰ ਇਸ ਵਾਰ ਲੱਗਦਾ ਕਿ ਕੁਝ ਕੰਮ ਗਲਤ ਜਿਹਾ ਜਿੱਦਾਂ ਹੋ ਗਿਆ ਹੁੰਦਾ। ਚਲੋ ਵਧੀਆ ਆ, ਹਰੇਕ ਦੀ ਆਪਣੀ ਸੋਚਣੀ ਆ, ਹੋ ਸਕਦਾ ਉਹ ਵੀ ਆਪਣੀ ਜਗ੍ਹਾ ਸਹੀ ਹੋਵੇ। ਤੇ ਕਬੱਡੀ ਵਾਲੇ ਵੀ ਯਾਰ ਜੇ ਕਹਿ ਦਈਏ ਕਿ ਆਪਾਂ ਇੰਨਾ ਨਸ਼ਾ ਕਰਦੇ ਤੇ ਇੰਨਾ ਲੰਮਾ ਸਮਾਂ ਯਾਰ ਬੰਦਾ ਖੇਡ ਨਹੀਂ ਸਕਦਾ। ਬਾਕੀ ਮਾੜਾ ਮੋਟਾ ਜੇ ਆਪਾਂ ਕਹਿ ਦਈਏ ਵੀ ਕਰਨਾ ਵੀ ਪੈਂਦਾ ਆ, ਨਸ਼ਾ ਨਹੀਂ ਹੁੰਦਾ, ਜਿੱਦਾਂ ਪੇਨ ਕਿਲਰ ਹੋ ਗਈ ਜਾਂ ਜਿੱਦਾਂ ਹੁਣ ਅੱਜ ਕੱਲ੍ਹ ਸਟੀਰੋਇਡਸ ਦਾ ਕਹਿਣ ਲੱਗ ਪਏ ਆ, ਜਿਹਨੇ ਹਰ ਰੋਜ਼ ਖੇਡਣਾ ਆ ਉਹਨੂੰ ਕੁਛ ਨਾ ਕੁਛ ਲੈਣਾ ਹੀ ਪੈਣਾ ਆ। ਹਰ ਇੱਕ ਪਲੇਅਰ ਜਿਹੜਾ ਆ ਉਹ ਲਿਮਟ 'ਚ ਰਹਿ ਕੇ ਕੁਛ ਨਾ ਕੁਛ ਕਰਦਾ ਹੀ ਆ।
ਤੇ ਬਾਕੀ ਇਹ ਪਲੇਅਰ ਜਾਣਦੇ ਵਧੀਆ ਤਰੀਕੇ ਨਾਲ ਵੀ ਕੀ ਸਾਰਾ ਕੁਝ ਹੁੰਦਾ ਹੈ ਨਾ। ਤੇ ਤੁਸੀਂ ਕੀ ਸੋਚਦੇ ਇਹਨਾਂ ਚੀਜ਼ਾਂ ਬਾਰੇ, ਆਪਣੀ ਰਾਏ ਜ਼ਰੂਰ ਦਿਓ ਕਮੈਂਟਾਂ ਦੇ ਵਿੱਚ। ਤੇ ਫਿਰ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ, ਚੱਜ ਨਾਲ ਕਰਦੇ ਆ ਗੱਲਬਾਤ। ਸਮਾਂ ਨਹੀਂ ਸੀਗਾ, ਇਸ ਕਰਕੇ ਛੋਟੀ ਜਿਹੀ ਵੀਡੀਓ ਬਣਾ ਕੇ ਤੁਹਾਡੇ ਨਾਲ ਥੋੜ੍ਹੀ ਜਿਹੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਪਤਾ ਲੱਗ ਸਕੇ ਵੀ ਤੁਹਾਡੀ ਕੀ ਸੋਚ ਹੈ ਜਿਹੜੇ ਵੀਡੀਓ ਦੇਖ ਰਹੇ ਆ। ਓਕੇ ਜੀ, ਮਿਲਦੇ ਆ ਨੈਕਸਟ ਵੀਡੀਓ 'ਚ।